ਪੰਜ ਦਰਿਆ ਇਸ ਦੇਸ਼ ਦੇ, ਤਾਈਓਂ ਕਹਿਣ ਪੰਜਾਬ। ਰਾਵੀ, ਸਤਲੁਜ, ਬਿਆਸ ਜੀ, ਜਿਹਲਮ ਅਤੇ ਚਨਾਬ। ਲਿਖੇ ਮੁਲਕਾਂ ਦੇ ਗੁਣ ਗੁਣੀਆਂ, ਸਾਰੀ ਤੁਰ ਫਿਰ ਵੇਖੀ ਦੁਨੀਆ। ਕੁੱਲ ਜੱਗ ਦੀਆਂ ਕਰੀਆਂ ਸੈਰਾਂ, ਇੱਕ ਨਜ਼ਮ ਬਣਾਉਣੀ ਸ਼ਹਿਰਾਂ। ਜੀਭ ਕੁਤਰੇ ਲਫ਼ਜ਼ ਪੰਜਾਬੀ ਦੇ, ਸਾਕੀ ਨਸ਼ਾ ਜਿਹਾ ਚੜ੍ਹਾ ਦੇ ਉਤਰੇ ਨਾ, ਲਾ ਮੁੱਖ ਨੂੰ ਜਾਮ ਸ਼ਰਾਬੀ ਦੇ। ਜੁਆਨ ਸੋਹਣੇ ਸ਼ਾਮ ਫਰਾਂਸੋਂ, ਗੋਲ ਗਰਦਨ ਕੰਚ ਗਲਾਸੋਂ, ਸ਼ੇਰਾਂ ਵਰਗੇ ਉੱਭਰੇ ਸੀਨੇ, ਚਿਹਰੇ ਝੱਗਰੇ ਨੈਣ ਨਗੀਨੇ। ਐਸਾ ਗੱਭਰੂ ਜੱਗ ਤੇ ਹੋਣਾ ਨਾ, ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਢਲੇ ਬਰਫ਼ ਹਿਮਾਲੇ ਪਰਬਤ, ਜਲ ਮਿੱਠਾ ਖੰਡ ਦਾ ਸ਼ਰਬਤ। ਪੰਜ ਨਦੀਆਂ ਮਾਰਨ ਲਹਿਰਾਂ, ਹੈੱਡ ਬੰਨ੍ਹ ਕੇ ਕੱਢ ਲਈਆਂ ਨਹਿਰਾਂ। ਛੱਡ ਵਾਟਰ ਮਾਈਨਰ ਭਰਮੇ ਦੇ, ਵੇਖ ਚਾਅ ਜੇ ਚੜ੍ਹਨ ਕਿਸਾਨਾਂ ਨੂੰ, ਖੇਤ ਖਿੜ ਖਿੜ ਹੱਸਦੇ ਨਰਮੇ ਦੇ। ਹਰੀ ਚਰੀਆਂ ਦੀ ਹਰਿਆਵਲ, ਕਿਤੇ ਲਹਿ ਲਹਿ ਕਰਦੇ ਚਾਵਲ। ਰਲ ਗੁੱਡਣੇ ਜਾਣ ਕਮਾਦੀਂ, ਮੁੰਡਿਆਂ ਰੱਜ ਰੱਜ ਚੂਰੀ ਖਾਧੀ। ਦੀਂਹਦਾ ਘਿਓ ਨਾਲ ਲਿਬੜਿਆ ਪੋਣਾ ਨਾ, ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਓ ਬੜੀ ਰੌਣਕ ਖੇਤਰ ਅਗਲੇ, ਬੜੀ ਰੌਣਕ ਖੇਤਰ ਅਗਲੇ, ਟਾਹਲੀ ਪਰ ਬੋਲਣ ਬਗਲੇ। ਹਲ ਵਾਹੁੰਦੇ ਫਿਰਨ ਟਰੈਕਟਰ, ਜਿਵੇਂ ਐਕਟਿੰਗ ਕਰਦੇ ਐਕਟਰ। ਬੁਲਡੋਜ਼ਰ ਫਿਰਦੇ ਕਮਲੇ ਜੇ, ਦਿਲ ਖਿੱਚਦੇ ਜਾਂਦਿਆਂ ਰਾਹੀਆਂ ਦੇ, ਟਿਊਬਵੈੱਲ ਪਰ ਫੁੱਲਦੇ ਗਮਲੇ ਜੇ। ਖਿੜੇ ਕੇਤਕੀਆਂ ਤੇ ਗੇਂਦੇ, ਕਿਤੇ ਸੋਸਣ ਖੁਸ਼ਬੂ ਦੇਂਦੇ। ਥਾਂ ਥਾਂ ਤੇ ਬਿਜਲੀਆਂ ਬਲੀਆਂ, ਲਾ ਰੀਝਾਂ ਗੋਂਦਲਾਂ ਕਲੀਆਂ। ਕਿਸੇ ਐਸਾ ਹਾਰ ਪਰੋਣਾ ਨਾ, ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ
ਸੋਹਣਾ ਨਾ।
ਗੋਭੀ, ਮਟਰ, ਟਮਾਟਰ, ਗਾਜਰ, ਜਿੱਥੇ ਰੇਤ ਮਤੀਰੇ ਬਾਜਰ। ਕਣਕਾਂ ਦੀਆਂ ਗਿੱਠ ਗਿੱਠ ਬੱਲੀਆਂ, ਕਣਕਾਂ ਦੇ ਕੁੱਛੜੀਂ ਛੱਲੀਆਂ। ਛਣ ਕੰਗਣ ਛਣਕਣ ਟਾਟਾਂ ਦੇ, ਕਰੇ ਸਰਸੋਂ ਝਰਮਲ ਝਰਮਲ ਜੀ, ਫੁੱਲ ਟਹਿਕਣ ਸਬਜ਼ ਪਲਾਟਾਂ ਦੇ।
ਬੋਹੜ ਪਾਉਣ ਵਗੀ ਤੋਂ ਸ਼ੂਕਣ, ਪਿੱਪਲਾਂ ਪਰ ਕੋਇਲਾਂ ਕੂਕਣ, ਬਾਗਾਂ ਵਿੱਚ ਅੰਬੀਆਂ ਰਸੀਆਂ, ਖਾ ਤੋਤਾ ਮੈਣਾ ਹੱਸੀਆਂ, ਬੁਲ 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 ਵਰਗਾ ਮੋਹਣਾ ਨਾ। ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ
ਸੋਹਣਾ ਨਾ।
ਲੋਕ ਧਰਮੀ ਦਾਤੇ ਦਾਨੇ, ਲੋਕ ਧਰਮੀ ਦਾਤੇ ਦਾਨੇ, ਵੰਡ ਦੇਵਣ ਭਰੇ ਖਜ਼ਾਨੇ, ਨੂੰਹ ਰਾਣੀ ਤੇ ਧੀ ਮੇਲਣ, ਨਿੱਤ ਦੌਲਤ ਦੇ ਵਿੱਚ ਖੇਲਣ, ਲੜ ਉੱਡਦੇ ਰੰਗਲੇ ਸਾਲੂ ਦੇ, ਜਾਣ ਪੈਲਾਂ ਪਾਉਂਦੀਆਂ ਮੋਰਨੀਆਂ, ਪੱਤੇ ਢੋਵਣ ਕੰਤ ਰਸਾਲੂ ਦੇ। ਮਾਰ ਬੜ੍ਹਕਾਂ ਬਹਿੜੇ ਬੜਕਣ, ਗਲ ਵਿੱਚ ਘੁੰਗਰਾਲਾਂ ਖੜਕਣ, ਥਣ ਬੱਗੀਆਂ ਦੇ ਚੜ੍ਹ ਲੈਂਦੇ, ਉਸ ਮੱਝ ਨੂੰ ਮੱਝ ਨਾ ਕਹਿੰਦੇ, ਜਿਸ ਮੱਝ ਨੇ ਭਰਤਾ ਦੋਹਣਾ ਨਾ। ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ
ਸੋਹਣਾ ਨਾ।
ਰਲ ਨਾਲ ਕਮਾਨਾਂ ਅਬਰੂ, ਰਲ ਲਾਲ ਕਮਾਨਾਂ ਅਬਰੂ, ਮੱਲ ਰੁਸਤਮ ਵਰਗੇ ਗੱਭਰੂ, ਕਰ ਵਰਜਸ ਦੇਹਾਂ ਰੱਖੀਆਂ, ਹੀਰੇ ਹਰਨ ਵਰਗੀਆਂ ਅੱਖੀਆਂ, ਕੱਦ ਸਰੂਆਂ ਵਰਗੇ ਜੁਆਨਾਂ ਦੇ, ਹੰਸਾਂ ਦੇ ਵਰਗੀਆਂ ਤੋਰਾਂ ਜੀ, ਹੱਥ ਸੋਹੇ ਗੁਰਜ ਭਲਵਾਨਾਂ ਦੇ। ਨਿਰੇ ਘਿਓ ਵਿੱਚ ਰਿੱਝਦੇ ਸਾਲਣ, ਜਿੰਦ ਦੇ ਕੇ ਵੀ ਜਿੰਦ ਪਾਲਣ, ਸੱਜਣਾਂ ਦੀਆਂ ਵੰਡਦੇ ਪੀੜਾਂ, ਜਿੱਥੇ ਖੜ੍ਹਦੇ ਕਰਦੇ ਛੀੜਾਂ, ਜਿੰਦ ਵਾਰਨ ਸੀਸ ਲੁਕਾਉਣਾ ਨਾ। ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ
ਸੋਹਣਾ ਨਾ।
ਪੈਲੀ ਵੱਧ ਕੇ ਤੇਜ਼ ਕਰੀਨੋਂ, ਲਾਲ ਉਗਦੇ ਐਸ ਜ਼ਮੀਨੋਂ, ਮੁੱਠ ਮੂੰਗੀ ਵਿਕਦੇ ਜੱਟ ਦੇ, ਨਵੇਂ ਮੂੰਗ ਫਲੀ ਦੇ ਵੱਟ ਦੇ, ਨਵੇਂ ਨੋਟ ਧਰਨ ਵਿੱਚ ਪੇਟੀ ਦੇ, ਢੋਂਦੇ 60-60 ਤੋਲੇ ਨੋਹਾਂ ਨੂੰ, ਨਾ ਤਿਉਰ ਮਿਆਉਂਦੇ ਬੇਟੀ ਦੇ। ਮਾਵਾਂ ਸ਼ੇਰਨੀਆਂ ਨੂੰ ਚੁੰਘਦੇ, ਲੜ ਦੁਸ਼ਮਣ ਦੇ ਸਿਰ ਡੁੰਗਦੇ, ਜੋਰਾਵਰੀਆ ਕਰਨ ਚੁਗੱਤੇ, ਨਾ ਹਾਰਨ ਜੈਮਲ ਫੱਤੇ, ਅਗਾਂਹ ਵਧਦੇ ਪਿਛਾਂਹ ਖਲੋਣਾ ਨਾ। ਵੇਖੇ ਦੇਸ ਬਥੇਰੇ ਦੁਨੀਆ ਤੇ, ਕੋਈ ਦੇਸ ਪੰਜਾਬੋਂ ਚੜ੍ਹ ਘਟਾਂ ਪਹਾੜੋਂ ਆਵਣ, ਚੜ੍ਹ ਘਟਾਂ ਪਹਾੜੋਂ ਆਵਣ, ਮੁਟਿਆਰਾਂ ਤੀਆਂ ਲਾਵਣ, ਪਹਿਨ ਟੂਮਾਂ ਦੇ ਚਮਕਾਰੇ, ਪਾ ਪੀਂਘਾਂ ਲੈਣ ਹੁਲਾਰੇ, ਰਲ ਗਾਵਣ ਗੀਤ ਮੁਹੱਬਤਾਂ ਦੇ, ਹੁੰਡ ਵਰਨ ਮਹੀਨੇ ਸਾਵਣ ਦੇ, ਕਰ ਪਾਰ ਉਤਾਰਾ ਰੱਬ ਤਾਂ ਦੇ।
ਸੋਹਣਾ ਨਾ।
ਧੀਆਂ ਅਣਖ ਸ਼ਰਮ ਨਾਲ ਭਰੀਆਂ, ਘਰੇ ਬੁਣਨ ਸਵੈਟਰ ਦਰੀਆਂ, ਕੰਨੋਂ ਪਕੜ ਗੈਰਤੀ ਚੋਰੀ, ਗਲ ਹੱਸ ਪਾ ਬੱਕਰੀ ਤੋਰੀ, ਜਾਂਦਾ ਰਾਹੀ ਪਾਂਧੀ ਖੋਹਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਹੋਏ ਪਾਕ ਪੱਤਣ ਵਿੱਚ ਬਾਵਾ, ਗੁਰੂ ਨਾਨਕ ਜੀ ਦੇ ਛਾਵਾ, ਬਾਬੂ ਸੋਹਣੇ ਦਾ ਹਰਿਮੰਦਰ, ਹੋਵੇ ਭਜਨ ਹਰੀ ਦਾ ਅੰਦਰ।
ਸੋਹਣਾ ਨਾ।
ਅੰਮ੍ਰਿਤਸਰ ਨਗਰੀ ਗੁਰੂਆਂ ਦੀ, ਹਟੇ ਪੱਥਰ ਦੇ ਬੁੱਤ ਪੂਜਣ ਤੋਂ, ਹੋਵੇ ਰੱਬ ਦੀ ਇਬਾਦਤ ਸ਼ੁਰੂਆਂ ਦੀ। ਲਾਸਟ ਬੰਦ ਹੈ। ਲਾਏ ਸੰਤ ਮਹੰਤਾਂ ਡੇਰੇ, ਇੱਥੇ ਪੀਰ ਬਜ਼ੁਰਗ ਬਥੇਰੇ, ਰੋਹੀ ਦੁਆਬੇ ਮਾਲਵੇ ਮਾਝੇ, ਗੁਰੂ ਦਸਵੇਂ ਨੇ ਸਿੰਘ ਸਾਜੇ। ਐਸੀ ਸੱਜਦੀਆਂ ਪੱਗ ਦੀਆਂ ਚੋਣਾਂ ਨਾ, ਵੇਖੇ ਦੇਸ਼ ਬਥੇਰੇ ਦੁਨੀਆ ਦੇ,
ਕੋਈ ਦੇਸ਼ ਪੰਜਾਬੋਂ ਸੋਹਣਾ
ਸੋਹਣਾ ਨਾ।